ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ ਸਾਡਾ YouTube channel Pawandeep Kaur and Tarn. ਅੱਜ ਆਪਾਂ ਗੱਲ ਕਰਾਂਗੇ ਜੀ ਇੱਕ ਬਹੁਤ ਵੱਡੀ ਸਮੱਸਿਆ ਬਾਰੇ। ਸਿਆਲ ਵਿੱਚ ਜਦੋਂ ਅਸੀਂ ਪਸ਼ੂਆਂ ਨੂੰ ਬਰਸੀਨ ਜਾਂ ਹਰਾ ਚਾਰਾ ਪਾਉਂਦੇ ਹਾਂ ਤਾਂ ਅਕਸਰ ਉਹਨਾਂ ਨੂੰ ਮੋਕ ਲੱਗ ਜਾਂਦੀ ਹੈ ਜੀ। ਪਸ਼ੂ ਉਹਦੇ ਨਾਲ ਕਮਜ਼ੋਰ ਹੋ ਜਾਂਦਾ, ਦੁੱਧ ਘੱਟ ਜਾਂਦਾ ਹੈ। ਅੱਜ ਮੈਂ ਤੁਹਾਨੂੰ ਇੱਕ ਅਜਿਹੀ ਨੁਕਤਾ ਦੱਸੂਗੀ ਜਿਹਦੇ ਨਾਲ ਕਿ ਤੁਹਾਡੇ ਪਸ਼ੂ ਨੂੰ 10 ਤੋਂ 15 ਮਿੰਟ ਵਿੱਚ ਮੋਕ ਘਟ ਜੂਗੀ, ਉਹਦਾ ਰਿਜ਼ਲਟ ਦੇਖਣ ਨੂੰ ਮਿਲੂਗਾ। ਮੋਕ ਲੱਗਣ ਦੇ ਕਾਰਨ ਜੀ, ਸਿਆਲ ਵਿੱਚ ਸਭ ਤੋਂ ਵੱਧ ਮੋਕ ਲੱਗਦੀ ਹੈ ਜੀ ਜਦੋਂ ਆਪਾਂ ਨੂੰ ਠੰਡਾ ਪਾਣੀ ਪਿਲਾਉਂਦੇ ਹਾਂ ਜਾਂ ਕੱਚਾ ਜਿਹੜਾ ਹਰਾ ਚਾਰਾ ਹੁੰਦਾ ਉਹਦੇ ਵਿੱਚ, ਬਰਸੀਨ ਵਿੱਚ ਅਕਸਰ ਪਾਣੀ ਹੁੰਦਾ। ਜਦੋਂ ਪੇਟ ਦੇ ਵਿੱਚ ਜ਼ਿਆਦਾ ਪਾਣੀ ਵਾਲੀ ਚੀਜ਼ ਚਲੀ ਜਾਂਦੀ ਹੈ ਤਾਂ ਉਸ ਦੇ ਨਾਲ ਪਸ਼ੂ ਦਾ ਪੇਟ ਖਰਾਬ ਹੋ ਜਾਂਦਾ। ਅੱਜ ਅਸੀਂ ਪੇਟ ਦੀ ਗਰਮੀ ਨੂੰ ਘੱਟ ਕਰਨ ਲਈ ਤੁਹਾਨੂੰ ਕੁਝ ਅਜਮਾਏ ਹੋਏ ਨੁਕਤੇ ਦੱਸਾਂਗੇ ਜੀ। ਉਹ ਤੁਹਾਨੂੰ ਤੁਹਾਡੇ ਘਰ ਵਿੱਚ ਆਮ ਹੀ ਮਿਲ ਜਾਣਗੇ। ਇਹਨਾਂ ਨੂੰ ਬਣਾਉਣਾ ਕਿਵੇਂ ਹੈ ਜੀ, ਅੱਜ ਆਪਾਂ ਤੁਹਾਨੂੰ ਉਹ ਦੱਸਾਂਗੇ। ਸਰ੍ਹੋਂ ਦਾ ਤੇਲ ਲੈਣਾ ਜੀ ਆਪਾਂ ਨੇ 150 ਗ੍ਰਾਮ, 150 ਗ੍ਰਾਮ। ਇਹ ਪੇਟ ਨੂੰ ਨਾ ਜੀ ਅੰਦਰੋਂ ਨਰਮ ਕਰ ਦੂਗਾ, ਜਿਹੜੀਆਂ ਪੇਟ ਖਰਾਬ ਹੋ ਜਾਂਦਾ ਪਸ਼ੂਆਂ ਦਾ, ਉਹਨੂੰ ਅੰਦਰੋਂ ਨਰਮ ਕਰੂਗਾ। ਉਹਦੇ ਵਿੱਚ ਆਪਾਂ 2 ਚਮਚੇ ਹਲਦੀ ਦੇ ਪਾਉਣੇ ਨੇ, ਜੋ ਬੈਕਟੀਰੀਆ ਖਤਮ ਕਰ ਦੂ, ਅੰਦਰ ਜਿਹੜੀ ਇਨਫੈਕਸ਼ਨ ਹੋਊਗੀ ਉਹਨੂੰ ਖਤਮ ਕਰੂਗੇ ਜੀ। ਕਾਲਾ ਨਮਕ ਪਾਉਣਾ 1 ਚਮਚਾ ਹਾਜ਼ਮ ਵਾਸਤੇ। ਅਜਵਾਈਨ ਪਾਉਣੀ ਹੈ ਜੀ 2 ਚਮਚੇ, ਪੇਟ ਦੀ ਗੈਸ ਘੱਟ ਕਰਨ ਵਾਸਤੇ ਤੇ ਦਰਦ ਵਾਸਤੇ। ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਨੇ ਤੇਲ ਦੇ ਵਿੱਚ ਪਾ ਕੇ ਨਾ ਜੀ ਇੱਕ ਮਿਸ਼ਰਣ ਤਿਆਰ ਕਰ ਲੈਣਾ, ਘੋਲ ਬਣਾ ਲੈਣਾ। ਇੱਥੇ ਇੱਕ ਗੱਲ ਜ਼ਰੂਰ ਧਿਆਨ ਰੱਖਿਓ ਜੀ, ਆਪਾਂ ਗੱਭਣ ਪਸ਼ੂਆਂ ਬਾਰੇ ਵੀ ਦੱਸਾਂਗੇ ਵੀ ਗੱਭਣ ਪਸ਼ੂ ਨੂੰ ਇਹਦੇ ਵਿੱਚੋਂ ਕਿਹੜੀ ਚੀਜ਼ ਕਿੰਨੀ ਦੇਣੀ ਆ। ਠੀਕ ਹੈ ਜੀ, ਐਂਡ ਤੱਕ ਵੀਡੀਓ ਨੂੰ ਇਹਦੇ ਵਿੱਚ ਜ਼ਰੂਰ ਦੇਖ ਲਿਓ। ਇਸ ਕਰਕੇ ਜੇ ਇਹ ਘੋਲ ਤਿਆਰ ਕਰਨ ਤੋਂ ਬਾਅਦ ਤੁਸੀਂ ਇਹ ਦੇਖਿਓ ਜੀ, ਤੁਹਾਡਾ ਪਸ਼ੂ ਦਾ ਸੁਭਾਅ ਠੀਕ ਹੈ ਤੇ ਕੌੜਾ। ਜੇ ਪਸ਼ੂ ਕੌੜਾ ਤਾਂ ਤੁਸੀਂ ਉਹਨੂੰ ਨਾਲ ਨਾਲ ਦੇ ਸਕਦੇ ਹੋ, ਉਹਦੀ ਜੀਭ ਨਾ ਦੱਬਿਓ ਜੀ। ਨਹੀਂ ਜੇ ਸਾਊ ਹੈ ਤਾਂ ਉਹਨੂੰ ਤੁਸੀਂ ਰੋਟੀ ਤੇ ਚੋਪੜ ਕੇ ਵੀ ਇਹ ਸਾਰੇ ਮਿਸ਼ਰਣ ਨੂੰ ਦੇ ਸਕਦੇ ਹੋ। ਠੀਕ, ਗੱਭਣ ਪਸ਼ੂ ਵਾਸਤੇ ਜੀ ਇਹਦੇ ਵਿੱਚ ਖਾਸ ਨੁਕਤਾ, ਉਹਨੂੰ ਤੁਸੀਂ ਨੋਟ ਕਰ ਲਿਓ ਅੱਡ ਤੋਂ। ਉਹ ਇਹ ਉੱਥੇ ਇਸ ਗੱਲਾਂ ਦਾ ਕਈ ਦਾ ਆਪਾਂ ਨੂੰ ਧਿਆਨ ਰੱਖਣਾ ਪੈਂਦਾ। ਜਿਹੜੀ ਅਜਵਾਇਨ ਦੀ ਮਾਤਰਾ ਹੈ ਜੀ, ਜਿੱਥੇ ਆਪਾਂ ਨੇ ਅਜਵਾਇਨ 2 ਚਮਚੇ ਪਾਉਣੇ ਨੇ ਉੱਥੇ 1 ਚਮਚਾ ਪਾਓ, ਨਹੀਂ ਅੱਧਾ ਹੀ ਪਾ ਲਓ ਜੀ, ਇੱਕ ਵੀ ਨਾ ਪਾਓ, ਅੱਧਾ ਚਮਚਾ ਹੀ ਪਾ ਲਓ, ਕਿਉਂਕਿ ਅਜਵਾਇਨ ਹੁੰਦੀ ਹੈ ਜਿਹੜੀ ਉਹ ਗਰਮ ਹੁੰਦੀ ਹੈ। ਗੱਭਣ ਪਸ਼ੂ ਲਈ ਉਹ ਥੋੜ੍ਹੀ ਜਿਹੀ ਨੁਕਸਾਨ ਕਰ ਸਕਦੀ ਹੈ। ਉਹਦੇ ਥਾਂ 'ਤੇ ਜੀ ਆਪਾਂ ਉਹਨੂੰ ਅੱਧਾ ਚਮਚਾ ਪਾ ਕੇ ਥੋੜ੍ਹੀ ਜਿਹੀ ਅੱਧਾ ਚਮਚਾ ਜਾਂ 1 ਚਮਚਾ ਆਪਾਂ ਸੌਂਫ ਪਾ ਸਕਦੇ ਹਾਂ, ਕਿਉਂਕਿ ਸੌਂਫ ਦਾ ਕੋਈ ਨੁਕਸਾਨ ਨਹੀਂ, ਉਹ ਠੰਡੀ ਹੁੰਦੀ ਹੈ।
ਤੇ ਇੱਕ ਜਾਂ 2 ਦਿਨ ਜੀ ਪਸ਼ੂ ਨੂੰ ਸੁੱਕੀ ਤੂੜੀ ਜ਼ਰੂਰ ਪਾਇਓ। ਪਸ਼ੂ ਨੂੰ ਸੁੱਕੀ ਤੂੜੀ ਪਾਇਓ ਜੀ, ਹਰਾ ਚਾਰਾ ਨਾ ਪਾਇਓ, ਜਿਹਦੇ ਕਾਰਨ ਕਿ ਮੋਕ ਪਸ਼ੂ ਨੂੰ ਵੱਧ ਸਕਦੀ ਹੈ। ਸੁੱਕੀ ਤੂੜੀ ਨਾਲ ਮੋਕ ਘੱਟ ਲੱਗਦੀ ਹੈ। ਜਿਹੜਾ ਆਪਾਂ ਹੁਣ ਬਰਸੀਨ ਹੈ ਜੀ, ਉਹ 'ਚ ਵੀ ਪਾਣੀ ਹੈ, ਇਨਫੈਕਸ਼ਨ ਹੋ ਜਾਂਦੀ ਹੈ ਕਈ ਗੱਲਾਂ ਪੇਟ 'ਚ, ਤੁਸੀਂ ਇਸ ਕਰਕੇ 2 ਦਿਨ ਇਹਨੂੰ ਸੁੱਕੀ ਤੂੜੀ ਹੀ ਪਾਇਓ। ਠੀਕ ਹੈ ਜੀ, ਹਰਾ ਚਾਰਾ ਪਾਉਣਾ ਇਹਨੂੰ ਬੰਦ ਕਰ ਦਿਓ ਤੇ ਤਾਜ਼ਾ ਪਾਣੀ ਹੀ ਪਿਲਾਇਓ। ਜੇ ਤੁਹਾਨੂੰ ਮੇਰੀ ਵੀਡੀਓ 'ਚ ਕੋਈ ਫਾਇਦਾ ਲੱਗਿਆ, ਵਧੀਆ ਲੱਗੇ ਜੀ, ਜੇ ਕੋਈ ਤੁਸੀਂ ਕਰਕੇ ਪ੍ਰੈਕਟੀਕਲ ਦੇਖੇਂਗੇ ਜੀ, ਤੁਹਾਨੂੰ ਵਧੀਆ ਲੱਗੂਗੀ, ਤਾਂ ਜ਼ਰੂਰ ਸਾਨੂੰ ਕਮੈਂਟ ਬਾਕਸ 'ਚ ਦੱਸਿਓ ਜੀ ਤੇ ਸਾਡੀ ਵੀਡੀਓ ਹੋਰ ਵੀਰ ਭੈਣਾਂ ਤੱਕ ਜ਼ਰੂਰ ਪਹੁੰਚਾਇਓ ਤਾਂ ਕਿ ਕਿਸੇ ਵੀ ਵੀਰ ਭਾਈ ਦਾ ਨੁਕਸਾਨ ਨਾ ਹੋਵੇ ਤੇ ਉਹਨੂੰ ਫਾਇਦਾ ਹੋ ਸਕੇ, ਉਹ ਵੀ ਇਹ ਨੁਕਤਾ ਅਪਣਾ ਕੇ ਦੇਖੇ ਜੀ। Thank you ਜੀ।